ਆਹ ਸਭ ਤੋਂ ਪਹਿਲੀ ਫਾੜੀ ਕੱਟੀ ਸੀ, ਇਹ ਭਾਜੀ ਨੂੰ ਦੇ ਕੇ ਆਉਣੀ ਆ। ਆ ਲਓ ਭਾਜੀ, ਅਮਰੂਦ ਖਾ ਲਓ।
ਹੈਂ, ਇੱਕ ਗੱਲ ਦੱਸ ਸਰਬੀ।
ਹਾਂਜੀ।
ਪਹਿਲਾਂ ਤੂੰ ਸੰਤਰਾ ਖਾਦਾ, ਉਹਦੀ ਇੱਕ ਫਾੜੀ ਮੈਨੂੰ ਲੈ ਕੇ ਆ ਗਈ।
ਹਾਂਜੀ।
ਆ ਹੁਣ ਤੂੰ ਅਮਰੂਦ ਖਾਣ ਲੱਗੀ, ਉਹਦੀ ਇੱਕ ਫਾੜੀ ਲੈ ਕੇ ਆ ਗਈ। ਤੂੰ ਇੰਨੀ ਇੱਜ਼ਤ ਕਰਦੀ ਹੈ ਮੇਰੀ।
ਓਹੋ, ਇੱਜ਼ਤ ਉੱਜ਼ਤ ਕੋਈ ਨਹੀਂ ਕਰਦੀ, ਮੈਂ ਤਾਂ ਤੁਹਾਡੀ ਨੀਤ ਕੱਢਦੀ ਹੁੰਨੀ ਆ।
No, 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 no.
ਦੀਦੀ, ਮੈਂ ਨਹਾਉਣ ਚੱਲੀ, ਸ਼ਰਟ ਪ੍ਰੈਸ ਕਰ ਦੇ, ਮੈਂ ਕਾਲਜ ਲਈ ਲੇਟ ਹੋ ਰਹੀ ਹਾਂ, ਪਲੀਜ਼।
ਓਕੇ।
ਹਾਂ, ਪਰ ਉਲਟੀ ਕਰਕੇ ਕਰੀ। ਤੂੰ ਹਜੇ ਤੱਕ ਪ੍ਰੈਸ ਨਹੀਂ ਕੀਤੀ?
ਯਾਰ, ਮੈਂ ਤਾਂ ਪ੍ਰੈਸ ਕਦੋਂ ਦੀ ਲਾ ਕੇ ਬੈਠੀ ਆ, ਉਲਟੀ ਹੋਈ ਨਹੀਂ ਆ ਰਹੀ।
ਆ ਮੈਡਮ ਜੀ, ਦੁੱਧ ਪਵਾ ਲਓ।
ਵੇ ਭਾਈ, ਆ ਕੱਲ ਕਹੇ ਜਿਹਾ ਦੁੱਧ ਦੇ ਕੇ ਗਿਆ, ਸਾਡੇ ਤਾਂ ਸਾਰੇ ਨਿਆਣਿਆਂ ਨੂੰ ਲੂਜ਼ ਮੋਸ਼ਨ ਹੋਏ ਪਏ ਨੇ।
ਕੱਲ? ਉਹ ਅੱਛਾ ਅੱਛਾ, ਸਾਡੇ ਲਾਈਟ ਹੈ ਨਹੀਂ ਸੀ, ਪਾਣੀ ਵਾਲੀ ਮੋਟਰ ਚੱਲੀ ਨਹੀਂ।
ਅੱਛਾ, ਅੱਜ ਤਾਂ ਚੱਲ ਪਈ ਫਿਰ।
ਹਾਂ ਹਾਂ, ਆ ਲਓ ਜੀ।
No, no, no,
ਆ ਮੈਡਮ ਹੀ ਸਿੱਧਰੀ ਹੋਈ ਹੈ, ਇਹਨਾਂ ਨੂੰ ਤਾਂ ਪਾਣੀ ਵਾਲੀ ਪੁੱਛੂ।
ਮਿਲਣਾ ਕੱਲ? ਨਹੀਂ ਨਹੀਂ ਨਹੀਂ, ਪ੍ਰੋਬਲਮ ਤੇ ਕੋਈ ਨਹੀਂ ਹੈਗੀ। ਹੈਲੋ ਦੀਦੀ, ਮੈਂ ਕੱਲ ਡੇਟ ਤੇ ਜਾਣਾ।
ਅੱਛਾ, ਤੇਰਾ ਤਾਂ ਯਾਰ ਬ੍ਰੇਕਅਪ ਹੋ ਗਿਆ ਸੀ ਨਾਲੇ।
ਉਹ ਨਹੀਂ, ਇਹ ਤਾਂ ਦੂਜਾ।
ਅੱਛਾ, ਦੂਜਾ ਇਹ।
ਯਾਰ, ਮੈਂ ਆਪਣੀ ਥ੍ਰੈਡਿੰਗ ਵੀ ਨਹੀਂ ਕਰਾਈ ਹੈਗੀ। ਓ ਮਾਈ ਗੋਡ, ਮੇਰਾ ਮੂੰਹ ਤਾਂ ਫੀਂਸੀਆਂ ਨਾਲ ਭਰਿਆ ਪਿਆ, ਮੈਂ ਕਿੱਦਾਂ ਲੈ ਕੇ ਜਾਊਂਗੀ?
ਐਂ ਕਰ ਫਿਰ, ਮੇਕਅਪ ਕਰਕੇ ਚੱਲ ਜਾ।
ਮੇਕਅਪ?
ਹਾਂ ਹਾਂ।
ਓਕੇ।
ਹੋਰ ਫਿਰ ਕਿਵੇਂ ਰਹੀ ਤੇਰੀ ਡੇਟ?
ਅਗਲੇ ਨੇ ਜਾ ਕੇ ਮੈਨੂੰ ਫੋਨ ਵੀ ਨਹੀਂ ਕਰਿਆ, ਚੱਕ ਕੇ ਬਲੌਕ ਕਰਤਾ। ਅਗਲੇ ਨੇ ਮੇਰਾ ਮੂੰਹ ਧਵਾਇਆ ਸੀ, ਸਾਰੀਆਂ ਫੀਂਸੀਆਂ ਦੇਖ ਗਈਆਂ।
ਅੱਛਾ, ਮੂੰਹ ਦਵਾ ਲਿਆ। ਬੰਦੇ ਦਾ ਪੁੱਤ ਬਣ ਕੇ ਦੱਸ ਦੇ ਕਿੱਥੇ ਐ, ਨਹੀਂ ਮੇਰੀ ਛੋਟੀ ਭੈਣ ਦਾ ਸਾਕ ਨਹੀਂ ਕਰਾਉਣਾ ਤੈਨੂੰ।
ਲੈ ਸਰਬੀ, ਵਾਲ ਕਿੰਨੇ ਸੋਹਣੇ ਲੱਗਦੇ ਆ, ਸਟ੍ਰੇਟ ਕਰਵਾਏ ਆ?
ਆ ਨਹੀਂ, ਮੁੱਛਾਂ ਵਾਲੇ।
ਚਲੋ।
ਭਾਜੀ।
ਹਾਂ।
ਇੱਕ ਮਿੰਟ ਗੱਲ ਸੁਣਿਓ।
ਆ ਗਿਆ। ਹਾਂ, ਕੀ ਹੋਇਆ?
ਭਾਜੀ, ਮੈਂ ਰੋਟੀ ਬਣਾਉਣ ਲੱਗੀ ਸੀ।
ਉਹ ਮੈਂ ਨਹੀਂ ਰੋਟੀ ਰੋਟੀ ਖਾਣੀ।
ਹੋਰ ਕੀ ਖਾਓਗੇ?
ਮੈਂ ਤਾਂ ਅੱਜ ਪਰੌਂਠੇ ਖਾਊਂਗਾ।
ਅੱਛਾ, ਫਿਰ ਕਾਹਦੇ ਵਾਲੇ ਬਣਾਵਾਂ? ਪਿਆਜ਼ ਵਾਲੇ ਬਣਾਵਾਂ, ਆਲੂ ਵਾਲੇ ਬਣਾਵਾਂ?
ਜਿਹੜੇ ਮਰਜ਼ੀ ਬਣਾ ਲਈ, ਆਪਣੇ ਬੂਥੀ ਵਰਗੇ ਨਾ ਬਣਾਈ।
No, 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 no.
ਦੇਖੋ ਜੀ, ਤੁਸੀਂ ਬਹੁਤ ਅੱਛੇ ਇੰਸਟੀਚਿਊਟ ਦੇ ਵਿੱਚ ਆਏ ਹੋ। ਸਾਡਾ ਸਟਾਫ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਟੀਚ ਕਰੂਗਾ। ਤੁਸੀਂ ਯਕੀਨ ਕਰੋ, ਤੁਸੀਂ ਬਹੁਤ ਅੱਛੇ ਬੈਂਡ ਲੈ ਕੇ ਜਾਓਗੇ ਇੱਥੋਂ ਤੇ ਸਫਲਤਾ ਤੁਹਾਡੇ ਪੈਰ ਚੁੰਮੂਗੀ।
ਸਫਲਤਾ ਮੇਰੇ ਪੈਰ? ਨਾ ਨਾ, ਕਦੇ ਵੀ ਨਹੀਂ ਚੁੰਮ ਸਕਦੀ।
ਤੁਸੀਂ ਢੇਰੀ ਕਿਉਂ ਢਾਈ ਬੈਠੇ ਹੋ? ਸਫਲਤਾ ਤਾਂ ਤੁਹਾਡੇ ਪੈਰ ਜ਼ਰੂਰ ਚੁੰਮੂਗੀ ਜਦੋਂ ਤੁਸੀਂ ਇੱਥੋਂ ਅੱਠ ਬੈਂਡ ਲੈ ਕੇ ਜਾਓਗੇ।
ਉਹ ਬੈਂਡ ਤਾਂ ਮੈਨੂੰ ਪਤਾ ਮੈਡਮ, ਤੁਸੀਂ ਅੱਠ ਦੇ ਵੀ ਨੌਂ ਦਵਾ ਦੋਗੇ, ਪਰ ਸਫਲਤਾ ਨਹੀਂ ਮੇਰੇ ਪੈਰ ਚੁੰਮ ਸਕਦੀ।
ਲੈ, ਇਹ ਕਿਹੜੀ ਗੱਲ ਹੈ?
ਉਹ ਮੈਡਮ, ਸਫਲਤਾ ਪੈਰ ਚੁੰਮੂ ਕਿੱਥੋਂ? ਪੈਰਾਂ 'ਚੋਂ ਤਾਂ ਗੋਡੇ ਗੋਡੇ ਮੁਸ਼ਕ ਆਉਂਦਾ ਹੈ।
No, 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 no.
ਆਹ ਕਿਹਦਾ ਫੋਨ ਆ ਗਿਆ? ਹੈਲੋ।
ਜੀ, ਪੈਰੀ ਪੈਂਦਾ ਸਾਸੂ ਮਾਂ।
ਵੇ ਪੈਰੀਂ ਕਿੱਥੇ ਪੈਣਾ ਤੂੰ? ਤੂੰ ਤਾਂ ਗਲ ਪੈਣਾ। ਦੱਸ, ਕਾਹਦੇ ਲਈ ਫੋਨ ਕਰਿਆ?
ਉਹ ਜੀ, ਮੈਂ ਪੁੱਛਣਾ ਸੀ ਕਿ ਤੁਸੀਂ ਆਪਦੀ ਕੁੜੀ ਨੂੰ ਹੁਣ ਭੇਜੋਗੇ ਕਿ ਨਹੀਂ?
ਆਹੋ, ਮੈਂ ਨਹੀਂ ਭੇਜਦੀ ਆਪਦੀ ਕੁੜੀ ਨੂੰ।
ਤੁਸੀਂ ਪੱਕਾ ਨਹੀਂ ਭੇਜੋਗੇ?
ਨਾ ਹੁਣ ਤੈਨੂੰ ਮੈਂ ਸਟਾਮ ਤੇ ਲਿਖ ਕੇ ਦੇ ਦਾਂ, ਜੋ ਤੈਨੂੰ ਇੰਨੀ ਵਾਰ ਕਹਿਤਾ ਵੀ ਭਾਈ ਮੈਂ ਆਪਦੀ ਕੁੜੀ ਨਹੀਂ ਭੇਜਣੀ, ਨਹੀਂ ਭੇਜਣੀ, ਫਿਰ ਤੂੰ ਡੇਲੀ ਫੋਨ ਲਾ ਕੇ ਕਿਉਂ ਪੁੱਛਦਾ?
ਮੈਂ ਤਾਂ ਜੀ ਤਾਂ ਪੁੱਛਦਾ, ਮੈਨੂੰ ਇਹ ਸੁਣ ਕੇ ਚੰਗਾ ਲੱਗਦਾ।
No, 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 no.
Sir ਵੀ ਕੀ ਹੋਇਆ?
ਇੰਨੀ ਪੜ੍ਹਾਈ ਲਿਖਾਈ ਕਰਕੇ ਇੱਕ ਨੌਕਰੀ ਮਿਲੀ ਸੀ। ਪਹਿਲਾਂ ਤਾਂ ਮੈਨੂੰ ਸਿਲੈਕਟ ਕਰ ਲਿਆ, ਫਿਰ ਕਹਿੰਦੇ ਗੈਟ ਆਊਟ।
ਲੈ, ਗੈਟ ਆਊਟ ਉਹ ਕਦੋਂ?
ਉਹ ਮੈਨੂੰ ਕਹਿੰਦੇ ਪਹਿਲੇ ਮਹੀਨੇ ਤੈਨੂੰ ਦਸ ਹਜ਼ਾਰ ਸੈਲਰੀ ਦੇਵਾਂਗੇ, ਦੂਜੇ ਮਹੀਨੇ ਵੀਹ, ਤੀਜੇ ਮਹੀਨੇ ਤੀਹ, ਚੌਥੇ ਮਹੀਨੇ ਚਾਲੀ।
ਜੇ ਸੈਲਰੀ ਦੀ ਗੱਲ ਹੋਈ ਗਈ ਸੀ, ਫਿਰ ਗੈਟ ਆਊਟ ਕਦੋਂ ਕਹਿਤਾ?
ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਚੌਥੇ ਮਹੀਨੇ ਚਾਲੀ ਹਜ਼ਾਰ ਤਨਖਾਹ, ਮੈਂ ਕਿਹਾ ਮੈਂ ਤਾਂ ਚੌਥੇ ਮਹੀਨੇ ਸਟਾਰਟ ਕਰੂੰਗੀ।
No, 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 no.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅਸੀਂ ਸਾਖਰਤਾ ਅਭਿਆਨ ਤੋਂ ਆਏ ਹਾਂ ਤੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਜਿਹੜੇ ਅੱਜ ਤੋਂ ਦਸ ਸਾਲ ਪਹਿਲਾਂ ਸਟੂਡੈਂਟ ਪੜ੍ਹੇ ਸੀ, ਉਹਨਾਂ ਨੂੰ ਕਿੰਨੀ ਕੁ ਜਨਰਲ ਨੌਲੇਜ ਹੈ।
ਅੱਛਾ ਜੀ।
ਮੈਂ ਤੁਹਾਨੂੰ ਕੁਝ ਕੁ ਸਵਾਲ ਪੁੱਛੂੰਗੀ ਤੇ ਤੁਸੀਂ ਉਹਨਾਂ ਦੇ ਆਨਸਰ ਦੇਣੇ ਆ।
ਠੀਕ ਹੈ ਜੀ, ਪੁੱਛੋ।
ਮਹਾਤਮਾ ਗਾਂਧੀ ਕੌਣ ਹੈ?
ਸਾਡੀ ਬਿਲਡਿੰਗ 'ਚ ਤਾਂ ਨਹੀਂ ਰਹਿੰਦਾ, ਸਾਹਮਣੇ 'ਚ ਭਾਵੇਂ ਰਹਿੰਦਾ ਹੋਵੇ।
ਭਾਜੀ ਨਿੱਤੀ ਲੇਕ ਤੇ ਆ ਜਾਂਦੇ ਨੇ ਬਹਾਨਾ ਲਾ ਕੇ ਵੀ ਸੈਰ ਕਰਨ ਚੱਲੇ ਆ। ਮੈਨੂੰ ਪਤਾ ਇੱਥੇ ਦੇਖਣ ਇਹ ਤੀਵੀਆਂ ਹੀ ਆਉਂਦੇ ਨੇ। ਦੇਖਦੀ ਹਾਂ ਅੱਜ ਮੈਂ। ਆਹ ਖੜੇ ਆ। ਅੱਜ ਇਹ ਬੂਟੇ ਜੇ ਕਿਵੇਂ ਦੇਖੀ ਜਾਂਦੇ ਨੇ, ਦੇਖਦੀ ਹਾਂ। ਭਾਜੀ, ਸ਼ੁਕਰ ਹੈ ਤੁਸੀਂ ਅੱਜ ਬੂਟੇ ਦੇਖ ਰਹੇ ਹੋ, ਤੀਵੀਆਂ ਨਹੀਂ ਦੇਖਦੇ।
ਬੂਟਾ ਤੈਨੂੰ ਦਿਸਦਾ ਹੋਊ, ਮੈਂ ਤਾਂ ਇਹਦੇ ਵਿੱਚੋਂ ਵੀ ਤੀਵੀਂ ਲੱਭ ਲਈ ਐ। ਦੇਖ ਤਾਂ ਸਹੀ ਕਿੰਨੀ ਸੋਹਣੀ ਬਣੀ ਹੋਈ ਐ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਦੇਖਣ ਤਾਂ ਤੁਸੀਂ ਇੱਥੇ ਤੀਵੀਆਂ ਹੀ ਆਉਣੇ ਹੋ।
No, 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 no.
ਕਾਲੇ, ਤੂੰ ਇੱਕ ਨੰਬਰ ਦਾ ਧੋਖੇਬਾਜ਼ ਆ, ਤੂੰ ਮੈਨੂੰ ਧੋਖਾ ਦਿੱਤਾ ਹੈ।
ਉਹ ਗੱਲ ਕੀ ਹੋਈ ਆ, ਉਹ ਦੱਸ।
ਤੂੰ ਤਾਂ ਕਹਿੰਦਾ ਸੀ ਮੈਂ ਦੋਹਾ ਕਤਰ ਪੱਕਾ, ਤੂੰ ਤਾਂ ਉੱਥੋਂ ਡਿਪੋਰਟ ਹੋ ਕੇ ਆਇਆ।
ਉਹ ਗੱਲ ਤੇਰੇ ਨਾ ਸਮਝਣ 'ਚ ਗਲਤੀ ਹੋ ਗਈ, ਮੈਂ ਉਹ ਵਾਲੇ ਪੱਕੇ ਦੀ ਗੱਲ ਨਹੀਂ ਕੀਤੀ, ਮੈਂ ਤਾਂ ਰੰਗ ਦੇ ਪੱਕੇ ਦੀ ਗੱਲ ਕਰਦਾ ਸੀ। ਧਰਤੀ 'ਚ ਚੱਬਣਾ ਪੈ ਦੀ।
ਨੈਣ ਤੇਰੇ ਚੈਨ ਮੇਰੇ ਲੁੱਟ।
ਆਹ ਕੌਣ ਸਾਲਾ ਮੇਰੀ ਘਰ ਵਾਲੀ ਨੂੰ ਲਈ ਫਿਰਦਾ ਹੈ?
ਰੁਕੋ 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 ਰੁਕੋ, ਅੱਗੇ ਮੇਰੇ ਘਰ ਵਾਲਾ ਖੜਾ ਹੈ। ਕਿੱਥੇ? ਉਹ ਦੇਖੋ।
ਅਰੇ ਮੇਰੀ ਘਰ ਵਾਲੀ ਨੂੰ ਲਈ ਫਿਰਦਾ ਤੂੰ?
ਮਾਰੋ ਮਾਰੋ ਇਹਨੂੰ, ਦੂਜੇ ਦੀ ਘਰ ਵਾਲੀ ਨੂੰ ਘੁਮਾਉਂਦਾ ਫਿਰਦਾ ਹੈ। ਮਾਰੋ ਮਾਰੋ, ਨਾ ਆਪ ਘੁਮਾਉਂਦਾ ਤਾਂ ਦੂਜੇ ਨੂੰ ਘੁਮਾਉਣ ਦਿੰਦਾ ਹੈ।
No, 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 no.